ਹਾਂਜੀ ਬੱਚਿਓ, ਜਿਹੜੇ ਅੱਜ ਦੇ ਸਾਹਮਣੇ ਨੇੜਲੇ ਦਹਾਈ ਵਿੱਚ ਬਦਲੋ, ਠੀਕ ਹੈ ਨਾ? ਚਲੋ ਸ਼ੁਰੂ ਕਰੋ, ਕਰਕੇ ਦਿਖਾਓ। ਠੀਕ ਹੈ, ਇਕਾਈ ਅੰਕ ਅੱਠ ਸੀ। ਠੀਕ ਹੈ, ਇਕਾਈ ਅੰਕ ਸੱਤ ਹੈ। ਠੀਕ ਹੈ, ਸ਼ਾਬਾਸ਼, ਵੈਰੀ ਗੁੱਡ। ਇਕਾਈ ਅੰਕ
ਚਾਰ।
ਚਾਰ ਹੈ। ਠੀਕ ਹੈ, ਗੁੱਡ। ਇਕਾਈ ਅੰਕ ਨੌਂ ਹੈ। ਠੀਕ ਹੈ, ਠੀਕ ਹੈ, ਸ਼ਾਬਾਸ਼। ਹੁਣ ਜੇ ਇਕਾਈ ਅੰਕ ਨੌਂ ਆ ਤਾਂ ਦਹਾਈ ਵਾਲਾ ਅੰਕ ਵਧਾਉਣਾ ਆਪਾਂ ਨੇ?
ਹਾਂਜੀ।
ਕਦੋਂ ਵਧਾਉਂਦੇ ਆ? ਜਦੋਂ ਇਕਾਈ ਅੰਕ ਜਦੋਂ ਕੱਲਾ ਨੌਂ ਹੋਵੇ, ਉਹਦੀ ਵਧਾਉਂਦੇ ਆ।
ਨੌ।
ਜੇ ਮੰਨ ਲਓ ਪੰਜ ਹੋਵੇ?
ਪੰਜ ਜਾਂ ਸੱਤ ਹੋਵੇ।
ਪੰਜ ਹੋਵੇ ਤਾਂ ਹੋਰ?
ਸੱਤ।
ਸੱਤ।
ਅੱਠ।
ਅੱਠ ਹੋਵੇ। ਜੇ ਇਕਾਈ ਅੰਕ ਮੰਨ ਲਓ ਪੰਜ, ਛੇ, ਸੱਤ, ਅੱਠ, ਨੌਂ ਹੋਵੇ ਤਾਂ ਵਧਾਉਂਦੇ ਆ?
ਹਾਂਜੀ।
ਹਾਂਜੀ। ਜੇ ਜ਼ੀਰੋ, ਦੋ, ਚਾਰ, ਜ਼ੀਰੋ, ਇੱਕ, ਦੋ, ਤਿੰਨ, ਚਾਰ ਹੋਵੇ ਫੇਰ?
ਨਹੀਂ।
ਫਿਰ ਦਹਾਈ ਅੰਕ ਨਹੀਂ ਵਧਾਉਣਾ ਆਪਾਂ ਨੇ, ਠੀਕ ਹੈ ਨਾ?
ਵਧਾਉਂਦੇ।
ਇਹੀ ਕਨਸੈਪਟ ਹੈ ਇਹਦਾ ਵੀ ਜਦੋਂ ਇਕਾਈ ਅੰਕ ਜ਼ੀਰੋ, ਇੱਕ, ਦੋ, ਤਿੰਨ, ਚਾਰ ਹੋਵੇ ਤਾਂ ਅਸੀਂ ਦਹਾਈ ਅੰਕ ਨਹੀਂ ਵਧਾਉਣਾ, ਠੀਕ ਹੈ? ਤੇ ਸਾਰਿਆਂ ਵਿੱਚ ਇਕਾਈ ਅੰਕ ਦੀ ਆਪਾਂ ਕੀ ਕੀ ਬਣਾ ਦਿੰਨੇ ਆ?
ਜ਼ੀਰੋ।
ਜ਼ੀਰੋ, ਸ਼ਾਬਾਸ਼, ਵੈਰੀ ਗੁੱਡ।